ਫੀਸਾਂ ਤੇ ਕਿਤਾਬਾਂ ਦੇ ਨਾਂ ਉੱਤੇ ਨਿੱਜੀ ਸਕੂਲਾਂ ਵੱਲੋਂ ਕੀਤੀ ਜਾਂਦੀ ਅੰਨ੍ਹੇਵਾਹ ਲੁੱਟ ਤੋਂ ਦੁਖੀ ਨੂਰਪੁਰ ਵਾਸੀਆਂ ਨੇ ਅੱਜ ਸੈਂਟ ਮੈਰੀ ਸਕੂਲ ਦਾ ਵਿਰੋਧ ਕਰਦਿਆਂ ਸਕੂਲ ਦੀ ਕਿਤਾਬਾਂ ਵਾਲੀ ਦੁਕਾਨ ਬੰਦ ਕਰਵਾ ਦਿੱਤੀ। ਇੱਥੇ ਬੱਚਿਆਂ ਲਈ ਕਿਤਾਬਾਂ ਖਰੀਦਣ ਆਏ ਮਾਪੇ ਤਿੰਨ ਗੁਣਾ ਵਧੇਰੇ rate ਸੁਣ ਕੇ ਕਾਫੀ ਪਰੇਸ਼ਾਨ ਹੋ ਗਏ, ਜਿਸ ਉੱਤੇ ਕੁਝ ਮਾਪਿਆਂ ਵੱਲੋਂ ਇਤਰਾਜ਼ ਜਤਾਇਆ ਗਿਆ। ਮੌਕੇ ਉੱਤੇ ਪਹੁੰਚੇ ਇਲਾਕੇ ਦੇ ਵਿਧਾਇਕ ਨੇ ਉਦੋਂ ਤੱਕ ਦੁਕਾਨਾਂ ਨਾ ਖੋਲ੍ਹਣ ਦਾ ਫਰਮਾਨ ਦਿੱਤਾ, ਜਦੋਂ ਤੱਕ ਡੀਸੀ ਵੱਲੋਂ ਕਿਤਾਬਾਂ ਦੇ ਸਹੀ rate ਤੈਅ ਨਹੀਂ ਕਰ ਦਿੱਤੇ ਜਾਂਦੇ। ਉਹਨਾਂ ਨੇ ਇਸ ਮੁੱਦੇ ਨੂੰ ਵਿਧਾਨ ਸਭਾ ਵਿੱਚ ਚੁੱਕਣ ਦੀ ਗੱਲ ਵੀ ਕਹੀ।
ਜੋ ਇਹ ਮਹਿੰਗੇ rate ਤੇ ਕਿਤਾਬਾਂ ਲੋਕਾਂ ਨੂੰ ਇਹ ਸਕੂਲ ਵਾਲੇ ਦੇ ਰਹੇ ਹਨ, ਇਹਨਾਂ ਨੂੰ ਰੋਕਿਆ ਜਾਵੇ ਅਤੇ ਇਹਦੀ ਉੱਚ ਪੱਧਰ ਤੇ ਕਾਰ ਛਾਣਬੀਣ ਕਰਕੇ ਕਾਰਵਾਈ ਕਰਾਈ ਜਾਵੇ।
ਸਕੂਲ ਦਾ ਨਹੀਂ ਮਸਲਾ ਨਹੀਂ ਹੈਗਾ, ਰੋਪੜ ਜ਼ਿਲ੍ਹੇ ਦੇ ਪੂਰੇ ਸਕੂਲਾਂ ਦਾ ਮਸਲਾ ਹੈ, ਪੰਜਾਬ ਦਾ ਮਸਲਾ ਹੈ। ਇਹਨੂੰ ਆਪਾਂ ਡੀਸੀ ਸਾਹਿਬ ਨਾਲ ਬੈਠ ਕੇ ਕੱਲ੍ਹ ਹੱਲ ਕਰਾਉਣਾ ਹੈ। ਵਿਧਾਨ ਸਭਾ 'ਚ ਵੀ ਦੱਸਾਂਗੇ ਕਿ ਅਸੀਂ ਸਕੂਲਾਂ ਵਾਲੇ ਲੁੱਟ ਖਸੁੱਟ ਕਰ ਰਹੇ ਆ ਪੂਰੀ, ਫੀਸਾਂ ਵੀ ਜ਼ਿਆਦਾ ਲੈ ਰਹੇ ਆ, ਕਿਤਾਬਾਂ ਦਾ rate ਵੀ ਮਨ ਮਰਜ਼ੀ ਨਾਲ ਵੇਚ ਰਹੇ ਆ। ਜਿਹੜੀ ਦੋ ਸੌ ਦੀ ਕਿਤਾਬ ਮਿਲਦੀ ਹੈ, ਉਹ ਪੰਜ ਪੰਜ ਸੌ ਰੁਪਏ ਲੈ ਰਹੇ ਆ। ਇਹ ਸਾਰਾ ਇਹਦੇ ਖਿਲਾਫ ਆਪਾਂ ਚੱਲਣਾ ਹੈ, ਪੂਰਾ ਮੁੱਦਾ ਉਠਾ ਕੇ ਚੱਲਾਂਗੇ, ਜੋ ਜੈਨੂਅਨ rate ਹੋਊਗਾ ਲੋਕ।
ਦੱਸ ਦਈਏ ਕਿ ਨਿੱਜੀ ਸਕੂਲਾਂ ਵੱਲੋਂ ਸਕੂਲ ਅੰਦਰੋਂ ਹੀ ਕਿਤਾਬਾਂ, ਕਾਪੀਆਂ ਤੇ ਸਟੇਸ਼ਨਰੀ ਖਰੀਦਣ ਦੇ ਫਰਮਾਨ ਤੋਂ ਦੁਖੀ ਮਾਪਿਆਂ ਵੱਲੋਂ ਅਕਸਰ ਸਕੂਲਾਂ ਦਾ ਵਿਰੋਧ ਕੀਤਾ ਜਾਂਦਾ ਰਿਹਾ ਹੈ, ਪਰ ਹਾਲੇ ਤੱਕ ਸਰਕਾਰ ਇਹਨਾਂ ਸਕੂਲਾਂ ਨੂੰ ਨੱਥ ਪਾਉਣ ਵਿੱਚ ਕਾਮਯਾਬ ਨਹੀਂ ਹੋ ਸਕੀ। ਸ਼੍ਰੀ anandpur sahib ਤੋਂ ਰਕੇਸ਼ ਰਾਣਾ, Jagbani ਟੀਵੀ।